ਨਮਸਕਾਰ ਦੋਸਤੋ, ਇਸ ਵੇਲੇ ਤੁਸੀਂ ਦੇਖ ਰਹੇ ਹੋ ਤਸਵੀਰਾਂ, ਇਹ ਬਹਾਦਰਪੁਰ ਦੇ ਸਾਹਮਣੇ ਦੀ ਧੁੱਸੀ ਹੈ ਜੋ, ਔਰ ਇਹ ਧੁੱਸੀ ਦੇ ਇਸ ਕਿਨਾਰੇ ਦੇਖਦੇ ਹੋ ਤੁਸੀਂ, ਇਹ ਗੁੱਜਰਾਂ ਦੇ ਡੇਰੇ ਹਨ, ਪੂਰੀ ਤਰ੍ਹਾਂ ਇਹ ਪਾਣੀ ਦੇ ਵਿੱਚ ਡੁੱਬ ਚੁੱਕੇ ਹਨ। ਇਹ ਸਾਰੇ ਦੇਖ ਸਕਦੇ ਹੋ ਤੁਸੀਂ ਇਹ ਕਿਸ ਤਰ੍ਹਾਂ ਦੇ ਇੱਧਰ ਹਾਲਾਤ ਬਣੇ ਹਨ। ਉਹ ਦੂਰ ਦੇਖੋ ਤੁਸੀਂ ਦੂਸਰੇ, ਉਹ ਵੀ ਸਾਰੇ ਗੁੱਜਰਾਂ ਦੇ ਡੇਰੇ ਆ, ਪੂਰੀ ਤਰ੍ਹਾਂ ਪਾਣੀ ਦੇ ਵਿੱਚ ਡੁੱਬ ਚੁੱਕੇ ਆ। ਔਰ ਤੁਸੀਂ ਧੁੱਸੀ ਦੇ ਵੀ ਹਾਲਾਤ ਦੇਖ ਸਕਦੇ ਹੋ ਕਿਸ ਤਰ੍ਹਾਂ ਇਹ ਧੁੱਸੀ ਜਿਹੜੀ ਪੂਰੀ ਡੈਮੇਜ ਹੋਈ ਪਈ ਹੈ। ਇਹ ਦੇਖ ਸਕਦੇ ਹੋ ਤੁਸੀਂ, ਜਿੱਥੇ JCB ਲੱਗੀ ਹੈ, ਇਹ ਪੂਰਾ ਇੱਥੇ ਗਲਾ ਪੈ ਗਿਆ। ਔਰ ਇੱਥੇ ਕਦੀ ਵੀ ਜਿਹੜੀ ਹੈ ਅਣਹੋਣੀ ਜਿਹੜੀ ਹੈ ਵਾਪਰ ਸਕਦੀ ਹੈ। ਇਹ JCB ਨਾ ਵਿੱਚ ਰਹਿ ਗਈ ਦੀ, ਵਿੱਚ ਫਸ ਗਈ ਦੀ ਆ JCB, ਵਿੱਚ ਫਸ ਗਈ ਦੀ ਸੀ।
ਬਿਆਨ ਦਾ।
ਵਿੱਚ ਰਹਿ ਗਈ ਦੀ ਸੀ, ਵਿੱਚ ਫਸ ਗਈ ਦੀ ਸੀ। ਦੇਖੋ, ਇਹ ਇੱਧਰ ਖੇਤਾਂ ਦੇ ਉਹ ਬਣਾਏ ਹੋਏ ਇਹਨਾਂ ਨੇ, ਸ਼ੈੱਡ ਬਣਾਏ ਹੋਏ ਆ ਜ਼ਿਮੀਂਦਾਰਾਂ ਨੇ। ਔਰ JCB ਦੇਖੋ, ਨਾਲ ਹੀ ਉਹ ਕ੍ਰੈਸ਼ਰ ਹੈਗੀ ਆ। ਇਹ ਸਾਰਾ ਇਲਾਕਾ, ਇਹ ਗੁੱਜਰ ਭਾਈਚਾਰੇ ਦੇ ਲੋਕ ਆ ਰਹੇ ਨੇ ਅੱਗੇ, ਤੁਹਾਨੂੰ ਦਿਖਾਉਂਦੇ ਆ। ਇਹ ਕਾਫੀ ਪ੍ਰਭਾਵਿਤ ਹੋਏ ਨੇ ਇਹ ਲੋਕ। ਕਿੰਨਾ ਨੁਕਸਾਨ ਹੋਇਆ ਤੁਹਾਡਾ?
ਬੜਾ ਬੜਾ ਨੁਕਸਾਨ ਹੋ ਗਿਆ ਭਰਾਵਾ, ਉਹ ਗਿਣਤੀ ਤੋਂ ਬਾਹਰ ਗੱਲ ਹੈ।
ਹਾਂਜੀ।
ਕੋਈ ਚੀਜ਼ ਨਹੀਂ ਸਾਂਭੀ ਗਈ, ਮਾਂ ਨਾਲ ਜਿਹੜਾ ਰਾਤੀ ਪਾਣੀ ਪਿਆ ਨਾ, ਹਾਂ, ਹਰ ਚੀਜ਼ ਅੰਦਰ ਸਮਾਨ ਨਾਲ ਭਰੇ ਦਾ ਹੈ। ਮੰਜੇ ਮੁੰਜੇ ਮਾੜੇ ਮੋਟੇ ਕੱਢੇ ਹੈ। ਅੱਛਾ। ਕੋਈ ਭਾਂਡੇ ਥਾਲੀ ਦੋ ਤਿੰਨ ਕੱਢੀਆਂ, ਬਾਕੀ ਕੱਖ ਨਹੀਂ ਨਿਕਲਿਆ।
ਜੀ ਠੀਕ ਹੈ?
ਜੀ ਠੀਕ ਹੈ।
ਆਪਣੇ ਡੰਗਰ ਡੁੰਗਰ?
ਡੰਗਰ ਮੇਰੂ ਵੀ ਨਿਕਲ ਗਏ, ਰੱਬ ਦੀ ਦਇਆ ਨਾਲ ਠੀਕ ਠਾਕ ਹੈ।
ਠੀਕ ਹੈ।
ਡੰਗਰ ਮੇਰੂ ਠੀਕ ਹੈ।
ਮਤਲਬ ਸਮਾਨ ਰੁੜ੍ਹ ਗਿਆ?
ਸਮਾਨ ਰੁੜ੍ਹ ਗਿਆ, ਸਮਾਨ ਰੁੜ੍ਹ ਗਿਆ, ਜਗ੍ਹਾ ਰੁੜ੍ਹ ਗਈ।
ਜਗ੍ਹਾ ਵੀ ਰੁੜ੍ਹ ਗਈ।
ਹਾਂਜੀ।
ਠੀਕ ਹੈ, ਇੱਧਰ ਇਹ ਡੇਰਾ ਹੈਗਾ ਤੁਹਾਡਾ?
ਮੇਰਾ ਇਹ ਡੇਰਾ ਪਰ ਸਾਹਮਣੇ।
ਉਹ ਉੱਤੇ ਡੇਰਾ ਹੈਗਾ?
ਆਹੋ, ਢਾਹ ਦੇ ਸਾਹਮਣੇ।
ਤੇ ਇਹ ਡੇਰਾ ਕਿਹਦਾ ਨਾ?
ਇਹ ਦੂਆ ਗੁੱਜਰ ਦਾ, ਸ਼ਬੀ ਦਾ।
ਅੱਛਾ।
ਹਾਂਜੀ।
ਤੇ ਇਹ ਸਾਰੇ ਹੁਣ ਸਾਰੇ ਪਰਿਵਾਰ ਨਿਕਲ ਗਏ ਇੱਥੋਂ?
ਪਰਿਵਾਰ ਸਾਰੇ ਨਿਕਲ ਗਏ ਦੇ।
ਅੱਛਾ।
ਹੁਣ ਇੱਥੇ ਰੋਣ ਦੇ ਤੁਸੀਂ ਖੜੋਗਾ, ਸਾਰੇ ਰੋਂਦੇ ਪਏ ਆ ਦੇਖ ਦੇਖ ਕੇ।
ਤੁਹਾਨੂੰ ਕੋਈ ਰਾਹਤ ਸਰਕਾਰ ਦੀ ਤਰਫੋਂ?
ਸਰਕਾਰ ਦੀ ਤਰਫੋਂ ਆਈ ਦੀ, ਪਰਸੋਂ ਆਏ ਦੇ ਸ਼ਾਮੀਂ। ਹਾਂ। ਆਟੇ ਚੌਲ ਵਾਸਤੇ ਪੈਸੇ ਦੇ ਗਿਆ, ਰਾਤਾਂ ਕੱਟਣੇ ਵਾਸਤੇ।
ਕਿੰਨੇ ਪੈਸੇ ਦਿੱਤੇ?
ਪੈਸੇ ਦੇ ਗਿਆ ਉਹ ਸਾਨੂੰ ਇੱਕ ਇੱਕ ਡੇਰੇ ਨੂੰ 5-5 ਹਜ਼ਾਰ ਰੁਪਏ।
ਇੱਕ ਇੱਕ ਡੇਰੇ ਨੂੰ 5-5 ਹਜ਼ਾਰ ਰੁਪਏ।
ਹਾਂਜੀ।
ਠੀਕ ਹੈ।
ਸਾਨੂੰ ਵੀ ਰੋਟੀ ਪਾਣੀ ਲਿਆਓ, ਖਰਚਾ ਖਾਓ। ਹਾਂ। ਅੱਜ ਵਾਲਾ ਬੋਲਿਆ, ਕੱਲ੍ਹ ਮੈਂ ਮੁੜ ਕੇ ਤੁਹਾਡਾ ਪਤਾ
ਤੇ ਕਰਾਂਗਾ। ਪਸ਼ੂਆਂ ਦਾ ਚਾਰੇ ਦਾ ਕੋਈ ਪ੍ਰਬੰਧ?
ਉਹਦਾ ਕੋਈ ਚਾਰਾ ਪ੍ਰਬੰਧ ਨਹੀਂ।
ਕੋਈ ਚਾਰਾ ਨਹੀਂ?
ਕੋਈ ਚਾਰਾ ਨਹੀਂ, ਰੜਾ ਕਰਦੇ ਫਾਕੇ।
ਅੱਛਾ।
ਦੇਖ ਸਕਦੇ ਹੋ, ਜਿਹੜੀ ਸਾਡੇ ਨਾਲ ਬੀਤੀ ਹੈ, ਕਿਸੇ ਨਾਲ ਨਹੀਂ ਬੀਤੀ, ਜਿਹੜੇ ਪਸ਼ੂਆਂ ਨੇ ਖਾ ਛੱਡਿਆ ਸੀ।
ਹਾਂ, ਹਾਂ, ਹਾਂ।
ਇਹ ਪਸ਼ੂਆਂ ਦੁੱਖ ਨਾਲੋਂ ਅਸੀਂ ਨਾਲ ਹੀ ਰੁੜ੍ਹ ਕੇ ਮਰ ਜਾਂਦੇ, ਤਾਂ ਵੀ ਦੁੱਖ ਮਿਟ ਜਾਂਦਾ ਸੀ।
ਠੀਕ ਹੈ।
ਬੁਰੀ ਹਾਲਤ,
ਠੀਕ ਹੈ, ਦੇਖ ਸਕਦੇ ਹੋ, ਇਹ ਆਪਣੇ ਇਹ ਪ੍ਰਭਾਵਿਤ ਲੋਕ ਨੇ ਜਿਹੜੇ, ਜਿਨ੍ਹਾਂ ਦੇ ਕਾਫੀ ਜਿਹੜਾ ਸਾਰਾ ਲਗਭਗ ਡੇਰੇ ਵੀ ਜਿਹੜੇ ਆ ਉਹ ਪਾਣੀ ਦੇ ਵਿੱਚ ਡੁੱਬ ਚੁੱਕੇ ਆ।
ਭੁੱਖੇ ਭਾਣੇ।
ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਤੁਹਾਨੂੰ ਦਿਖਾਈਆਂ ਨੇ। ਔਰ ਇਹ ਕਾਫੀ ਪ੍ਰਭਾਵਿਤ ਹੋਏ ਨੇ ਇਹ ਲੋਕ। ਔਰ ਸਰਕਾਰ ਨੇ ਕੇਵਲ ਇਹਨਾਂ ਨੂੰ 5-5 ਹਜ਼ਾਰ ਰੁਪਏ ਦਿੱਤਾ ਹੈ।
ਹਾਂਜੀ।
ਔਰ ਚਲੋ, ਇਹ ਇਨਸਾਨ ਹੈ, ਇਹ ਤਾਂ ਚਲੋ ਦੂਸਰੇ ਲੋਕ ਵੀ ਇਹਨਾਂ ਦੀ ਮਦਦ ਕਰ ਸਕਦੇ ਖਾਣ ਪੀਣ ਵਾਸਤੇ, ਲੇਕਿਨ ਪਸ਼ੂਆਂ ਦੀ ਰਹੀ ਗਈ, ਪਸ਼ੂ ਵਿਚਾਰੇ ਬੇਜ਼ਬਾਨੇ ਹੁੰਦੇ ਆ, ਉਹਨਾਂ ਵਾਸਤੇ ਵੀ ਜਿਹੜੀ ਹੈ ਉਹ ਚਾਰਾ ਜ਼ਰੂਰੀ ਹੈਗਾ। ਤੇ ਅਸੀਂ ਸਰਕਾਰ ਅੱਗੇ ਇਹ ਵੀ ਮੰਗ ਕਰਨੇ ਆ ਕਿ ਇਹਨਾਂ ਵਾਸਤੇ ਜਿਹੜਾ ਸਪੈਸ਼ਲ ਜਿਹੜਾ ਚਾਰੇ ਦਾ ਵੀ ਜਿਹੜਾ ਉਹ ਬੰਦੋਬਸਤ ਜਿਹੜਾ ਉਹ ਕੀਤਾ ਜਾਵੇ।
ਧੰਨਵਾਦ, ਬਹੁਤ ਬਹੁਤ ਮਿਹਰਬਾਨੀ ਸਰ।
ਠੀਕ।
ਬਹੁਤ ਬਹੁਤ ਮਿਹਰਬਾਨੀ।
ਇਹ ਦੇਖ ਸਕਦੇ ਹੋ ਤੁਸੀਂ। ਠੀਕ ਹੋ? ਹਾਂਜੀ। ਇਹ ਅੱਗੇ ਪੂਰੇ ਜਿਹੜੇ ਆ ਹੋਰ ਜਿਹੜੇ 8-10 ਡੇਰੇ ਹੈਗੇ ਆ।
ਇੱਧਰ, ਇੱਧਰ ਅੰਕਲ ਜੀ, ਉਹ ਉੱਥੇ ਅੱਗੇ ਜਾਈਏ ਨਾ, ਸੱਪ ਇਸ ਕਿਨਾਰੇ ਤੇ।
ਕੋਈ। ਇਹ ਪੂਰਾ ਸੀਨ ਤੁਹਾਨੂੰ ਮੈਂ ਦਿਖਾ ਰਿਹਾ। ਇਹ ਪੂਰਾ ਇਹ ਧੁੱਸੀ ਦਾ ਕਿਨਾਰਾ ਹੈ। ਇੱਥੇ ਖੇਤ ਹੈਗੇ, ਐਕਚੁਅਲੀ ਇੱਥੇ ਖੇਤ ਹੈਗੇ ਆ। ਔਰ ਰਾਵੀ ਦਰਿਆ ਕਾਫੀ ਉਹਦੇ ਤੋਂ ਅੱਗੇ ਹੈਗਾ। ਉਹ ਦੂਰ ਤੁਸੀਂ ਦਿਖਾ ਰਹੇ ਹੋ ਜਿਹੜਾ ਪਾਣੀ ਆ, ਉਹ ਹੈਗਾ ਅਸਲੀ ਵਿੱਚ ਰਾਵੀ ਦਰਿਆ। ਲੇਕਿਨ ਜਦੋਂ ਇਹ ਜ਼ਿਆਦਾ flood ਆਇਆ ਤੇ ਇਹ ਧੁੱਸੀ ਦੇ ਨਾਲ ਜਿਹੜਾ ਪਾਣੀ ਬਿਲਕੁਲ ਟੱਚ ਹੋ ਗਿਆ। ਜਿੱਥੇ ਤੁਸੀਂ ਦੇਖ ਰਹੇ ਹੋ ਕਿ ਇਹ ਜਿਹੜਾ ਲਾਸਟ ਜਿਹੜਾ ਪਾਣੀ ਤੁਸੀਂ ਦੇਖ ਰਹੇ ਹੋ, ਇਹ ਧੁੱਸੀ ਦਾ ਹੀ ਕਿਨਾਰਾ ਹੈ। ਇਹ ਜ਼ਮੀਨਾਂ ਵੀ ਜਿਹੜੀਆਂ ਤਹਿਸ ਨਹਿਸ ਹੋ ਗਈਆਂ ਨਾ। ਇਹ ਤੁਸੀਂ ਦੇਖ ਸਕਦੇ ਹੋ, ਇਹ ਟਿਊਬਵੈੱਲ ਹੈਗਾ, ਸਿੰਚਾਈ ਦੇ ਵਾਸਤੇ ਟਿਊਬਵੈੱਲ ਲਗਾਇਆ ਹੋਇਆ। ਔਰ ਇਹ ਘਰ ਤੁਸੀਂ ਦੇਖ ਸਕਦੇ ਹੋ, ਇਹ ਗੁੱਜਰ ਭਾਈਚਾਰੇ ਦੇ ਘਰ ਨੇ। ਔਰ ਇੱਥੇ ਦੇਖੋ ਪਾਣੀ ਕਿਸ ਤਰ੍ਹਾਂ ਵਹਿ ਰਿਹਾ। ਦੇਖ ਸਕਦੇ ਹੋ ਪਾਣੀ ਕਿਸ ਤਰ੍ਹਾਂ ਜਿਹੜਾ ਵਹਿ ਰਿਹਾ, ਸਭ ਕੁਝ ਤਹਿਸ ਨਹਿਸ ਹੋ ਚੁੱਕਾ। ਔਰ ਇਹ ਧੁੱਸੀ ਦੇ ਵੀ ਤੁਸੀਂ ਹਾਲਾਤ ਦੇਖ ਸਕਦੇ ਹੋ, ਇਹ ਧੁੱਸੀ ਦੇ ਹਾਲਾਤ ਦੇਖ ਸਕਦੇ ਹੋ। ਦੇਖੋ, ਕੋਈ ਰਿਪੇਅਰ ਨਹੀਂ ਹੈ ਜੀ, ਕੋਈ ਦੇਖਭਾਲ ਨਹੀਂ ਇਸ ਧੁੱਸੀ ਦੀ। ਔਰ ਜਿਸ ਤਰ੍ਹਾਂ ਪਾਣੀ ਇਸ ਪਾਸੇ ਵੀ ਜਾ ਸਕਦਾ ਸੀ, ਇਸ ਪਾਸੇ ਨੂੰ ਵੀ ਪਾਣੀ ਜਾ ਸਕਦਾ ਸੀ। ਔਰ ਅਗਰ ਇੱਧਰ ਪਾਣੀ ਚਲਾ ਜਾਂਦਾ ਤਾਂ ਹੋਰ ਬੜਾ ਵੱਡਾ ਇਸ ਪਾਸੇ ਬਹਾਦਰਪੁਰ ਨੂੰ ਵੀ ਨੁਕਸਾਨ ਕਰ ਸਕਦਾ ਸੀ। ਇਹ ਦੇਖ ਸਕਦੇ ਹੋ ਤੁਸੀਂ ਕਿਸ ਤਰ੍ਹਾਂ ਇਹ ਘਰਾਂ ਦੇ ਵਿੱਚ ਨਦੀਆਂ ਚੱਲ ਰਹੀਆਂ ਨੇ।
ਠੀਕ ਹੋ? ਠੀਕ ਹੋ? ਅੱਛਾ, ਅੱਛਾ।
ਇਹ ਮੰਤਰੀ ਸਾਹਿਬ ਸਾਰੇ ਫਿਰੇ ਨੇ ਤੇ ਗੁੱਜਰੇਂ ਗੀ ਵੀ ਪੈਸੇ ਵੰਡੇ ਨਾ, ਹੋਰ ਦੇਸੀ ਬੰਦੇ ਸਾਡੇ ਇੱਧਰ ਉਹ ਰਾਉਂਡ ਵੀ ਮਾਰਨ ਨਹੀਂ ਆਏ ਹੈ ਤੇ ਉਹਨੇ ਕੋਈ ਆਖਿਆ ਵੀ ਨਹੀਂ।
ਕਿਹਨਾਂ ਦਾ ਹੈ? ਤੁਹਾਡਾ?
ਮੇਰਾ ਮਕਾਨ।
ਤੁਹਾਡਾ ਮਕਾਨ ਹੈ?
ਹਾਂਜੀ।
ਤੁਹਾਨੂੰ ਮਿਲਿਆ ਕੁਛ?
ਕੋਈ ਕੁਛ ਨਹੀਂ ਮਿਲਿਆ। ਅਸੀਂ ਤੇ ਚਾਹੁੰਦੇ ਹਾਂ ਵੀ ਮੌਕਾ ਦਿਖਣ, ਇਹ ਬਾਅਦ ਚ ਉਹਨੇ ਆਖਣਾ ਨਹੀਂ ਝੂਠ ਬੋਲਾ ਦੇ ਜਾਂ ਜਿੱਦਾਂ ਵੀ ਹੈ, ਇਹ ਸਾਰਾ ਕੁਝ ਸਾਹਮਣੇ।
ਇਹ ਦੇਖ ਸਕਦੇ ਆ ਭਾਈ ਸਾਹਿਬ ਹੈ, ਇਹ ਇਹਨਾਂ ਦਾ ਇੱਥੇ ਮਕਾਨ ਬਣਿਆ ਹੋਇਆ, ਨਾਲ ਹੀ ਜ਼ਮੀਨ ਹੈਗੀ ਹੈ ਔਰ ਪੂਰੀ ਤਰ੍ਹਾਂ ਦੇਖੋ ਡੈਮੇਜ ਹੋ ਚੁੱਕੀ ਹੈ। ਅੰਦਰ ਅਜੇ ਵੀ ਜਿਹੜੀ ਆ ਉਹ ਸਾਰਾ ਸਮਾਨ ਅੰਦਰ ਪਿਆ।
ਜ਼ਮੀਨ ਤੇ ਰੁੜੀ ਹੋਈ ਹੈ।
ਨਿਕਲਿਆ ਬਾਹਰ।
ਕੱਖ ਨਹੀਂ।
ਅੰਦਰ ਸਮਾਨ ਪਿਆ, ਪੂਰਾ ਹੀ ਸਮਾਨ ਅੰਦਰ ਪਿਆ।
ਆਰਾਮ ਨਾਲ ਜਾਇਓ ਭਾਈ।
ਪੂਰਾ ਅੰਦਰ ਸਮਾਨ ਪਿਆ। ਉਹ ਉਹਨਾਂ ਦਾ ਬਾਹਰ ਰਸੋਈ ਬਣਾਈ ਹੋਈ ਹੈ।
ਕੱਪੜੇ ਵੀ ਪਾਣ ਜੋਗੇ।
ਕੱਪੜੇ ਸਭ ਕੁਝ ਜਿਹੜਾ ਹੈ, ਇਹ ਪਰਿਵਾਰ ਵੀ ਜਿਹੜਾ ਬਹੁਤ ਹੀ ਬੁਰੀ ਤਰ੍ਹਾਂ ਨਾਲ ਪ੍ਰਭਾਵਿਤ ਹੋਇਆ ਹੈ। ਔਰ ਜਿੰਨਾ ਵੀ ਸਮਾਨ ਇਹਨਾਂ ਦਾ ਅੰਦਰ ਹੈਗਾ, ਉਹ ਦੂਸਰੇ ਪਾਸੇ ਔਰ ਹੈਂਡੀਕੈਪਡ ਹੈਗਾ।
ਦੋ ਜੀ ਆਏ ਹੈਂਡੀਕੈਪ। ਦੋ ਜੀ ਆਏ।
ਇਹ ਚੁੱਕਿਓ। ਇਹ ਹੈਂਡੀਕੈਪਡ ਹੈਗਾ।
ਮੇਰਾ ਮੁੰਡਾ ਵੀ 90%
ਠੀਕ ਹੈ, ਇਹਨਾਂ ਦਾ ਬੇਟਾ ਆ, ਉਹ ਵੀ 90% ਹੈਂਡੀਕੈਪਡ ਹੈਗਾ। ਔਰ ਅਜੇ ਤੱਕ ਤੁਹਾਨੂੰ ਕੋਈ ਕਿਸੇ, ਤੁਸੀਂ ਮੰਤਰੀ ਸਾਹਿਬ ਨੂੰ ਮਿਲੇ?
ਇਹ ਮੰਤਰੀ ਸਾਹਿਬ ਤੇ ਮਿਲੇ ਨਹੀਂ, ਮੰਤਰੀ ਸਾਹਿਬ ਅੱਡੇ ਅੱਡੇ ਗਏ ਨੇ, ਸੜਕੇ ਸੜਕੇ ਗਏ ਨੇ, ਉਹ ਰੁਕੇ ਹੀ ਨਹੀਂ ਜਦੋਂ ਤੇ ਮੁਲਾਕਾਤ ਕਿੱਦਾਂ ਹੋਈ?
ਅੱਛਾ, ਰੁਕੇ ਹੀ ਨਹੀਂ ਤੁਹਾਡੇ ਕੋਲ?
ਹਾਂਜੀ, ਹਾਂਜੀ।
ਹੁਣ ਹਾਲ ਚਾਲ ਕੋਈ ਨਹੀਂ ਪੁੱਛਿਆ ਤੁਹਾਡਾ?
ਨਹੀਂ, ਕਿਸੇ ਨੇ ਨਹੀਂ ਪੁੱਛਿਆ, ਜਾਂ ਫਿਰ ਉਹਨਾਂ ਨੂੰ ਇਤਲਾਹ ਨਹੀਂ ਮਿਲੀ, ਕੋਈ ਵੀ ਕਾਰਨ ਹੋ ਸਕਦਾ।
ਜੀ, ਜੀ, ਜੀ। ਠੀਕ ਹੈ। ਨਹੀਂ, ਉਹ ਉਹਨਾਂ ਨੂੰ ਪੁੱਛਿਆ ਅਸੀਂ, ਆਪਣੇ ਗੁੱਜਰ ਭਾਈਚਾਰੇ ਨੂੰ ਪੁੱਛਿਆ, ਉਹ ਕਹਿੰਦੇ ਵੀ ਸਾਨੂੰ 5-5 ਹਜ਼ਾਰ ਰੁਪਏ ਰੋਟੀ ਵਾਸਤੇ ਦਿੱਤਾ।
ਚਲੋ, ਜਿੱਦਾਂ ਦੀ ਵੀ ਮਦਦ ਕੀਤੀ ਹੈ, ਅਸੀਂ ਇਹ ਨਹੀਂ ਕਹਿੰਦੇ, ਮਦਦ ਤੇ ਹੋਣੀ ਚਾਹੀਦੀ ਹੈ, ਇਸ ਲਈ ਮਦਦ ਦੀ ਲੋੜ ਵੀ ਹੈ।
ਜੀ, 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 ਜੀ।
ਪਰ ਕਹਿਣ ਦਾ ਮਤਲਬ ਹੈ ਕਿ ਅਗਰ ਮੌਕਾ ਆਪ ਆਪਣੀ ਅੱਖੀਂ ਦਿਖਿਆ ਦਾ ਹੈ ਤੇ ਉਹ ਕਿਸੇ ਦੇ ਕਹਿਣ ਦਾ ਜਾਂ ਕਿਸੇ
ਤੁਹਾਡਾ ਇਸ ਲਈ ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਇੱਥੇ?
ਇਸ ਲਈ ਤੇ ਗੈਸ ਕਰਨਾ ਮੁਸ਼ਕਿਲ ਹੈ, ਕਿਉਂਕਿ ਸਾਰਾ ਮੈਂ ਤੇ ਆਪਣੇ ਪਾਣ ਜੋਗੇ ਕੱਪੜੇ ਮੇਰੇ ਪਰਿਵਾਰ ਨੇ ਨਹੀਂ ਕੱਢੇ।
ਜੀ, ਜੀ, ਜੀ।
ਔਰ ਇਹ ਮੈਂ ਭਰਾ ਦੇ ਕੱਪੜੇ ਪਾਏ ਦੇ ਨੇ।
ਹਾਂ, ਹਾਂ।
ਤੇ ਅੰਦਰ ਸਾਰਾ ਹੀ ਸਮਾਨ ਹੈ, ਉਹ ਕੁਛ ਨਹੀਂ ਇਹ ਲਾਇਆ। ਹੁਣ ਉਹਦੇ ਚੋਂ ਕੀ ਡੈਮੇਜ ਹੋਇਆ, ਕੀ ਬਣਿਆ, ਕੀ ਨਹੀਂ, ਬੈੱਡ ਸ਼ੈੱਡ ਸਭ ਕੁਝ।
ਅੱਛਾ।
ਅੰਦਰ ਹੀ।
ਇਹ ਸਾਡੇ ਜੀ ਕੱਲ੍ਹ ਦੇ ਬਰਲੇ ਦੇ ਗਏ ਨੇ ਉੱਥੇ ਹੀ ਹੈ।
ਅੱਛਾ।
ਤੇ ਅੱਜ ਉਹ ਸਵੇਰੇ ਆਈਏ ਨਾ, ਮੈਂ ਠਾਕਾ ਦਾ, ਮੈਂ ਤੁसें ਕਿਉਂ ਜਾਣਾ, ਚਲੋ ਫੇਰਾ ਸ਼ੇਰਾ ਮਾਰ, ਦਿਖਣ ਸੁਣਨ।
ਹਾਂ, ਹਾਂ।
ਉਹ ਬੈਠੇ ਰਹੋ ਇੱਥੇ।
ਅੱਛਾ, ਬਾਕੀ ਇਸ ਤਰ੍ਹਾਂ ਕਰਨਾ ਕਿ ਨਿਰੰਕਾਰੀ ਭਵਨ ਨਾ।
ਹਾਂਜੀ, ਹਾਂਜੀ।
ਠੀਕ ਹੈ, ਉੱਥੇ ਰੋਟੀ ਪਾਣੀ ਰਹਿਣ ਦਾ ਤਾਂ ਬੰਦੋਬਸਤ ਹੈਗਾ ਪੂਰਾ।
ਹਾਂਜੀ।
ਤੁਸੀਂ ਉੱਥੇ ਆਪਣੇ ਆਪਣੇ ਪਰਿਵਾਰ ਲੈ ਜਾਓ। ਠੀਕ ਹੈ, ਬਾਕੀ ਹੋਰ ਕੋਈ ਚਿੰਤਾ ਕਰਨੀ ਹੈ ਬਾਕੀ ਚਲੋ ਸਰਕਾਰ
ਚਿੰਤਾ ਫਿਕਰ ਤੇ ਰੱਬ ਢਾਹ ਦਾ, ਚਿੰਤਾ ਕਰਨ ਦੀ ਕੀ ਲੋੜ ਹੈ?
ਹਾਂਜੀ, ਹਾਂਜੀ।
ਹਾਂ, ਕੋਈ ਨਹੀਂ।
ਹੋਰ ਮਕਾਨ ਮਕੂਨ ਠੀਕ ਹੈ, ਜਿੱਥੇ ਹੱਥ ਟਿਕਦਾ ਆ, ਉਹ ਕੋਈ ਗੱਲ ਨਹੀਂ।
ਹਾਂ, ਚਲੋ ਇਹ ਤਾਂ ਹੁਣ ਜਿਹੜਾ ਪਾਣੀ ਘਟੇਗਾ ਨਾ, ਫਿਰ ਪਤਾ
ਪਾਣੀ ਘਟਣ ਦੇ ਬਾਅਦ ਚ ਪਤਾ ਲੱਗਣਾ ਕਿ ਅੰਦਰ ਕਿੰਨਾ ਨੁਕਸਾਨ ਹੋਇਆ ਜਾਂ ਕਿੰਨਾ ਨਹੀਂ, ਝੂਠਾ ਅਸੀਂ ਨਹੀਂ ਕਹਿ ਸਕਦੇ।
ਜੀ, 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 ਜੀ। ਨਹੀਂ, ਜੋ ਹੈ ਇੱਥੇ ਦੇਖੋ ਗਰਾਊਂਡ ਰਿਐਲਿਟੀ ਹੈਗੀ,
ਮੌਕੇ ਦਾ, ਮੌਕੇ ਦਾ ਪਾਣੀ ਭਰੋਏ ਦਾ ਅੰਦਰ, ਘਟਿਆ ਸਗੋਂ ਪਾਣੀ ਹੁਣ।
ਹਾਂ, ਹਾਂ, ਹਾਂ।
ਇਹ ਪਾਣੀ ਤਾਂ ਬੜਾ ਘਟਿਆ। ਹਾਂ। ਪਾਣੀ ਤਾਂ ਬੜਾ ਘਟਿਆ, ਪਾਣੀ ਤਾਂ ਇੱਥੋਂ ਤੱਕ ਘਟੀ ਗਿਆ।
ਅੱਛਾ, ਇੱਕ ਗੱਲ ਤੁਹਾਨੂੰ ਮੈਂ ਪੁੱਛਣੀ ਹੈ ਕਿ ਜਿਸ ਤਰ੍ਹਾਂ ਉਹ ਅੱਗੇ ਧੁੱਸੀ ਟੁੱਟੀ ਹੈ, ਔਰ ਇਹ ਵੀ ਅਸੀਂ ਧੁੱਸੀ ਦੇਖੀ, ਉਹ ਪੂਰੀ ਜਿਹੜੀ ਧੁੱਸੀ ਜਿਹੜੀ ਇੱਥੋਂ ਜਿਹੜੀ ਪੂਰੀ ਡੈਮੇਜ ਹੋਈ ਹੈ।
ਜੀ। ਜੀ, ਜੀ। ਹਾਂਜੀ।
ਤੇ ਜਿਸ ਤਰ੍ਹਾਂ ਇਹ ਪਾਣੀ ਜਿਹੜਾ ਬਿਲਕੁਲ ਧੁੱਸੀ ਦੇ ਨਾਲ ਆ ਗਿਆ, ਤੇ ਜੇ ਪਾਣੀ ਥੋੜ੍ਹਾ ਹੋਰ 6-6 ਇੰਚ ਪਾਣੀ ਉੱਪਰ ਹੋਰ ਆ ਜਾਂਦਾ,
ਹਾਂ।
ਹਾਂਜੀ।
ਤੇ ਫਿਰ ਪਾਣੀ ਤੇ ਪੂਰਾ ਇੱਧਰ ਜਾ ਸਕਦਾ ਸੀ।
ਹਾਂ।
ਦੇਖੋ ਜੀ, ਇਸ ਧੁੱਸੀ ਦੀ ਤੇ ਸਾਲਾਂ ਤੋਂ ਰਿਪੇਅਰ ਨਹੀਂ ਹੋ ਰਹੀ।
ਜੀ।
ਦੂਜਾ ਇੱਕ ਇਹ ਜਿਹੜੀ ਗੁੱਜਰ ਆਬਾਦੀ ਹੈ, ਉਹ ਧੁੱਸੀ ਤੋਂ ਇਸ ਪਾਰ ਰਹਿੰਦੀ ਹੈ।
ਜੀ।
ਉਹਨਾਂ ਦੇ ਡੰਗਰ ਬੱਸੇ ਜਦੋਂ ਲੰਘਦੇ ਆ, ਤੇ ਉਹਦੇ ਕਰਕੇ ਧੁੱਸੀ ਖੁਰਦੀ ਹੈ।
ਹਾਂ, ਹਾਂ, ਹਾਂ। ਜੀ।
ਇਸ ਤੋਂ ਇਲਾਵਾ ਕਾਰਨ ਇਹ ਹੈ ਕਿ ਇਹਨਾਂ ਖਾਦਾਂ ਖੂਦਾਂ ਆਪਣੀਆਂ ਵੇਚਣੀਆਂ ਹੁੰਦੀਆਂ। ਜਦੋਂ ਜਿੱਥੋਂ ਵੀ ਇਹ ਧੁੱਸੀ ਦੇ ਉੱਤੇ ਚਾੜ੍ਹਦੇ ਆ ਤੇ ਧੁੱਸੀ ਨੂੰ ਵੱਢ ਕੇ ਰੈਂਪ ਬਣਾਉਂਦੇ ਆ, ਨਾ ਕਿ ਮਿੱਟੀ ਪਾ ਕੇ ਆਪਣੀ ਜ਼ਮੀਨ ਦੇ ਵਿੱਚ ਰੈਂਪ ਬਣਾਉਣ।
ਤੇ
ਜਿੱਦਾਂ ਕਿ ਤੁਸੀਂ ਮੌਕੇ ਦਾ ਦੇਖੋ, ਇੱਥੇ ਮੈਂ ਆਪਦਾ ਰੈਂਪ ਬਣਾਇਆ ਦਾ, ਉਹ ਅੱਗੇ ਜ਼ਮੀਨ ਨੂੰ ਗੇਟ ਲੱਗੇ ਦਾ, ਉੱਥੇ ਵੀ ਮੈਂ ਆਪਣਾ ਰੈਂਪ ਬਣਾਇਆ ਦਾ, ਧੁੱਸੀ ਨੂੰ ਅਸੀਂ ਸਤੀ ਨਹੀਂ ਪਹੁੰਚਾਈ।
ਜੀ, ਜੀ, ਜੀ।
ਇੱਥੇ ਤੁਸੀਂ ਹੋਰ ਵੀ ਲੋਕਾਂ ਨੂੰ ਪੁੱਛ ਸਕਦੇ ਹੋ ਕਿ ਇਹ ਮੇਰੀ ਉਹ ਹੱਦ ਪੈਂਦੀ ਹੈ, ਉਸ ਹੱਦ ਤੋਂ ਲੈ ਕੇ ਤੇ ਜਿੱਥੇ ਜਿੱਥੇ ਟੋਏ ਹੁੰਦੇ ਆ, ਮੈਂ ਟਰਾਲੀਆਂ ਨਾਲ ਮਿੱਟੀ ਅਜੇ ਵੀ
ਇਹ ਦੇਖ ਸਕਦੇ ਹੋ ਤੁਸੀਂ, ਇਹਨਾਂ ਨੇ ਨਾ ਪੂਰਾ ਜਿਹੜਾ RCC ਕੀਤਾ ਹੋਇਆ ਆਪਣਾ ਜਿਹੜਾ ਕਿਨਾਰਾ ਹੈਗਾ RCC। ਅਗਰ ਇਸੇ ਤਰ੍ਹਾਂ ਕਿਨਾਰਾ ਬਣਿਆ ਹੋਵੇ ਤੇ ਧੁੱਸੀ ਨੂੰ ਕੋਈ ਵੀ ਨੁਕਸਾਨ ਜਿਹੜਾ ਉਹ ਨਹੀਂ ਪਹੁੰਚ ਸਕਦਾ।
ਕਿਉਂਕਿ ਸੇਫਟੀ ਤੇ ਆਪਣੇ ਹੱਥ ਹੈ ਨਾ, ਜਿੰਨੀ ਕੁ ਕਰ ਸਕਦਾ ਬੰਦਾ ਉਨੀ ਕੁ ਤਾਂ ਕਰੇ।
ਮਤਲਬ ਸਰਕਾਰ ਨੂੰ ਵੀ ਚਾਹੀਦਾ ਹੈ ਕਿ ਮਹਿਕਮਾ ਜਿਹੜਾ ਨਹਿਰ ਮਹਿਕਮਾ ਹੈਗਾ, ਧੁੱਸੀ ਮਹਿਕਮਾ ਹੈਗਾ, ਉਹ ਇਹਦੇ ਤੇ ਮਤਲਬ ਕਿ ਧਿਆਨ ਦੇਵੇ ਕਿ ਧੁੱਸੀ ਦੀ ਜਿਹੜੀ ਰਿਪੇਅਰ ਕੀਤੀ ਜਾਏ। ਬਾਕੀ ਲੰਬੇ ਸਮੇਂ ਤੋਂ ਇਹਦੀ ਰਿਪੇਅਰ ਨਹੀਂ ਹੋਈ ਹੈ।
ਨਹੀਂ ਹੋਈ ਹੈ।
ਨਹੀਂ ਹੋਈ। ਠੀਕ ਹੈ, thank you.
ਕਿੰਨੇ ਦਾ ਬਈ?